Waheguru Ji Ka Khalsa, Waheguru Ji Ki Fateh। ਧੰਨ ਧੰਨ ਗੁਰੂ ਨਾਨਕ ਦੇਵ ਜੀ ਇੱਕ ਦਿਨ ਅੰਮ੍ਰਿਤ ਵੇਲੇ ਕਰਤਾਰਪੁਰ ਸਾਹਿਬ ਰਾਵੀ ਨਦੀ ਵਿੱਚ ਇਸ਼ਨਾਨ ਕਰ ਰਹੇ ਸੀ। ਭਾਈ ਲਹਿਣਾ ਜੀ ਤੇ ਬਹੁਤ ਸਾਰੀ ਸੰਗਤ ਵੀ ਉਹਨਾਂ ਦੇ ਨਾਲ ਸੀ। ਇਸ਼ਨਾਨ ਕਰਨ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਰਾਵੀ ਨਦੀ ਦੇ ਕਿਨਾਰੇ ਬੈਠ ਗਏ ਤੇ ਭਾਈ ਲਹਿਣਾ ਜੀ ਨੂੰ ਕਿਹਾ ਕਿ ਹੁਣ ਅਸੀਂ ਜੋ ਬਾਣੀ ਉਚਾਰਨ ਕਰਾਂਗੇ, ਉਸ ਨੂੰ ਤੁਸੀਂ ਲਿਖਦੇ ਜਾਓ। ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪੁਜੀ ਸਾਹਿਬ ਬਾਣੀ ਦਾ ਉਚਾਰਨ ਕੀਤਾ। ਬਾਣੀ ਸੁਣ ਕੇ ਕਰਤਾਰਪੁਰ ਦੀ ਸੰਗਤ, ਜਿਨ੍ਹਾਂ ਦੇ ਮਨ ਟਿਕਦੇ ਨਹੀਂ ਸਨ, ਹਰ ਇੱਕ ਦੀ ਬਿਰਤੀ ਇਕਾਗਰ ਚਿੱਤ ਹੋ ਗਈ ਤੇ ਬਿਸਮਾਦ ਵਿੱਚ ਚਲੇ ਗਏ। ਸਾਰੀ ਸੰਗਤ ਆਨੰਦ ਵਿੱਚ ਲੀਨ ਹੋ ਗਈ। ਕਾਫੀ ਸਮੇਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਆਵਾਜ਼ ਦਿੱਤੀ ਕਿ ਇਸ ਬਾਣੀ ਨੂੰ ਜੋ ਵੀ ਸਰਵਣ ਕਰ ਗਏ ਹਨ, ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਗਈ ਹੈ। ਭਾਈ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਬੇਨਤੀ ਕੀਤੀ ਕਿ ਸ੍ਰੀ ਜਪੁਜੀ ਸਾਹਿਬ ਬਾਣੀ ਦਾ ਕੀ ਮਹੱਤਵ ਹੈ। ਫਿਰ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਜਪੁਜੀ ਸਾਹਿਬ ਬਾਣੀ ਨੂੰ ਪੜ੍ਹਨ ਦਾ ਫਲ ਦੱਸਿਆ। ਜਿਹੜਾ ਇਨਸਾਨ ਕਲਯੁਗ ਵਿੱਚ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਸ਼ਰਧਾ ਨਾਲ ਸ੍ਰੀ ਜਪੁਜੀ ਸਾਹਿਬ ਬਾਣੀ ਦਾ ਪਾਠ ਕਰੇਗਾ, ਉਸ ਉੱਪਰ ਨਿਰੰਕਾਰ ਦੀ ਐਸੀ ਕਿਰਪਾ ਹੋਵੇਗੀ ਕਿ ਉਸ ਦੀ ਆਤਮਾ ਤੇ ਸਰੀਰ ਦੋਵੇਂ ਨਿਰਮਲ ਹੋ ਜਾਣਗੇ। ਕਿਸੇ ਵੀ ਪ੍ਰਕਾਰ ਦਾ ਰੋਗ, ਸੋਗ, ਦੁੱਖ, ਸੰਤਾਪ ਆਦਿਆਂ ਵਿਆਧੀਆਂ ਤੇ ਉਪਾਧੀਆਂ ਉਸ ਦੇ ਕੋਲ ਦੀ ਨਹੀਂ ਲੰਘ ਸਕਣਗੀਆਂ। ਜਿਹੜੇ ਇਨਸਾਨ ਇਸ ਕਲਯੁਗ ਵਿੱਚ ਕਠਿਨ ਤਪੱਸਿਆ ਨਹੀਂ ਕਰ ਸਕਦੇ, ਉਹਨਾਂ ਲਈ ਸ੍ਰੀ ਜਪੁਜੀ ਸਾਹਿਬ ਦੀ ਬਾਣੀ ਦੁਨਿਆਵੀ ਤੇ ਪਰਮਾਰਥ ਦੇ ਸੁੱਖ ਦੇਣ ਵਾਲੀ ਪ੍ਰਤੱਖ ਬਾਣੀ ਸਾਬਤ ਹੋਵੇਗੀ। ਜਿਸ ਜਗ੍ਹਾ ਤੇ ਸ੍ਰੀ ਜਪੁਜੀ ਸਾਹਿਬ ਬਾਣੀ ਦਾ ਪਾਠ ਹਰ ਰੋਜ਼ ਹੋਵੇਗਾ, ਉਹ ਜਗ੍ਹਾ ਅਟਲ ਹੋ ਜਾਵੇਗੀ। ਜਿਸ ਘਰ ਵਿੱਚ ਸ੍ਰੀ ਜਪੁਜੀ ਸਾਹਿਬ ਦਾ ਉਚਾਰਨ ਹਰ ਰੋਜ਼ ਹੋਵੇਗਾ, ਉੱਥੇ ਦੇਵਤਿਆਂ ਦਾ ਵਾਸ ਹੋ ਜਾਵੇਗਾ। ਕੋਈ ਵੀ ਬੁਰੀ ਰੂਹ, ਭੂਤ ਪ੍ਰੇਤ ਉੱਥੇ ਨਹੀਂ ਠਹਿਰ ਸਕਣਗੇ। ਜੋ ਵੀ ਸ਼ਰਧਾ ਨਾਲ ਸ੍ਰੀ ਜਪੁਜੀ ਸਾਹਿਬ ਬਾਣੀ ਦਾ ਪਾਠ ਕਰਕੇ ਅਰਦਾਸ ਕਰਨ ਤੇ ਆਪਣਾ ਕਾਰ ਵਿਹਾਰ ਆਰੰਭ ਕਰੇਗਾ, ਉਸ ਦੇ ਕਾਰੋਬਾਰ ਵਿੱਚ ਬਰਕਤ ਪਵੇਗੀ ਤੇ ਗਰੀਬੀ ਦੂਰ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।